ਉਹ ਨਿੰਮਿਆ ਯਾਰ, ਆਜਾ ਛੇਤੀ, ਵਿਆਹ ਤੋਂ ਲੇਟ ਹੁੰਦਾ ਏ ਆਪਾਂ। ਲੈ ਓਏ, ਆ ਸ਼ਗਨ ਵਾਸਤੇ ਸਿਰਫ ਹਜ਼ਾਰ ਰੁਪਏ ਲਿਆਈ?
ਹਾਂ ਯਾਰ, ਬਸ ਇੰਨੇ ਕੀ ਆ।
ਉਹ ਪਤੰਦਰਾ, ਤਿੰਨ ਹਜ਼ਾਰ ਰੁਪਏ ਦੀ ਤਾਂ ਪਲੇਟ ਆ ਉੱਥੇ, ਹਜ਼ਾਰ ਰੁਪਈਆ ਦਿੰਦੇ ਚੰਗੇ ਲੱਗਦੇ ਆਪਾਂ?
ਕੀ ਕਰਾਂ ਬਾਈ ਯਾਰ, ਕੰਮ ਕਰਦਾ ਮੰਦਾ ਚੱਲਦਾ, ਮੈਂ ਕਿਹਾ ਜਿਹੜਾ ਹੈਗਾ ਉਹ ਪਾ ਆਵਾਂਗੇ।
ਉਹ ਭਰਾਵਾ, ਜੈਲਦਾਰਾਂ ਦੇ ਵਿਆਹ ਤੇ ਚੱਲੇ ਆ, ਤੂੰ ਸਾਡੀ ਵੀ ਨਾਲ ਬੇਇੱਜ਼ਤੀ ਕਰਾਏਂਗਾ।
ਬਸ ਆਹੀ ਹੈ ਯਾਰ ਮੇਰੇ ਕੋਲ ਤਾਂ।
ਉਹ ਚੱਲ ਆ ਜਾ, ਬਹਿ ਗੱਡੀ 'ਚ, ਦੇਖਦੇ ਫਿਰ।
ਨਿੰਮੇ ਵੀਰੇ, ਗੱਲ ਸੁਣੀ।
ਆਇਆ। ਕਿਵੇਂ ਪੰਮੇ?
ਬਸ ਠੀਕ ਆ ਬਾਈ।
ਚਾਚੀ ਕਿਵੇਂ ਆ? ਕੀ ਕਹਿੰਦੇ ਡਾਕਟਰ?
ਡਾਕਟਰਾਂ ਦਵਾਈ ਲਿਖ ਕੇ ਦਿੱਤੀ ਆ।
ਅੱਛਾ, ਲਿਆਂਦੀ ਫਿਰ ਦਵਾਈ?
ਲਿਆਉਣੇ ਕਿੱਥੋਂ ਸੀ? ਆੜਤੀਆਂ ਜਵਾਬ ਦੇ ਦਿੱਤਾ ਤੇ ਹੋਰ ਕਿਤੋਂ ਪੈਸੇ ਮਿਲਦੇ ਨਹੀਂ।
ਸਾਨੂੰ ਤਾਂ ਬਹੁਤ ਹੀ ਫਿਕਰ ਹੋਈ ਪਈ ਹੈ ਮੰਮੀ ਦੀ, ਬਸ ਛੇਤੀ ਛੇਤੀ ਠੀਕ ਹੋ ਜਾਣ।
ਤੂੰ ਇਦਾਂ ਕਰ, ਤੂੰ ਆ ਰੱਖ।
ਉਹ ਨਹੀਂ ਨਹੀਂ ਬਾਈ, ਕੋਈ ਨਾ।
ਤੂੰ ਆ ਫੜ ਤੇ ਦਵਾਈ ਲੈ ਕੇ ਆ, ਰੱਖ।
ਅ, ਨਹੀਂ ਨਹੀਂ ਬਾਈ।
ਬਾਕੀ ਵੀ ਆਪਾਂ ਹੋਰ ਕਿਤੋਂ ਕਰਦੇ ਆ।
ਧੰਨਵਾਦ ਵੀਰ ਜੀ।
ਕੋਈ ਗੱਲ ਨਹੀਂ।
ਉਹ ਤੇਰਾ ਦਿਮਾਗ ਖਰਾਬ ਆ? ਤੇਰੇ ਕੋਲ ਤਾਂ ਪਹਿਲਾਂ ਨਹੀਂ ਸ਼ਗਨ ਦੇ ਪੈਸੇ ਪੂਰੇ, ਜਿਹੜੇ ਹੈਗੇ ਤੂੰ ਉਹ ਵੀ ਫੜਾ ਆਇਆ।
ਨਾ ਖਾਲੀ ਹੱਥ ਜਾਏਂਗਾ ਉੱਥੇ? ਐਡਾ ਵੱਡਾ ਪ੍ਰੋਗਰਾਮ ਅਗਲੇ ਦੇ।
ਤੇ ਤੈਨੂੰ ਸ਼ਰਮ ਨਹੀਂ ਹੁੰਦੀ ਹੈਗੀ? ਖੁਸ਼ੀ ਦੇ ਮੌਕੇ ਤੇ ਤੂੰ ਇੱਦਾਂ ਖਾਲੀ ਹੱਥ ਜਾਏਗਾ?
ਖੁਸ਼ੀ ਦੇ ਮੌਕੇ ਕਿਸੇ ਦੇ ਘਰ ਖਾਲੀ ਹੱਥ ਚੱਲ ਜਾਈਏ ਨਾ, ਤਾਂ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਿਆ, ਪਰ ਕਿਸੇ ਦੁੱਖ ਤਕਲੀਫ ਚੋਂ ਗੁਜ਼ਰ ਰਹੇ ਪਰਿਵਾਰ ਦੇ ਘਰ ਕਦੇ ਵੀ ਭੁੱਲ ਕੇ ਵੀ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਜਿੰਨਾ ਵੀ ਹੋ ਸਕੇ ਉਸ ਪਰਿਵਾਰ ਦੇ ਨਾਲ ਖੜਨਾ ਚਾਹੀਦਾ। ਉਹ ਵੱਡੇ ਵਿਆਹ ਵਾਲਿਆਂ ਦੇ ਚਾਰ ਪੈਸੇ ਸ਼ਗਨ ਦੇ ਘੱਟ ਵੀ ਪੈ ਜਾਣਗੇ ਤਾਂ ਵੀ ਕੀ ਫਰਕ ਪੈਂਦਾ, ਪਰ ਇਹਨਾਂ ਲਈ ਉਹ ਚਾਰ ਪੈਸੇ ਬਹੁਤ ਵੱਡੀ ਚੀਜ਼ ਆ। ਤੇ ਮੈਂ ਉਸ ਵਿਆਹ 'ਚ ਖਾਲੀ ਹੱਥ ਚੱਲ ਵੀ ਜਾਵਾਂ ਨਾ, ਮੈਨੂੰ ਕੋਈ ਸ਼ਰਮ ਨਹੀਂ ਆਊਗੀ। ਜਿਹੜਾ ਮੈਂ ਆਪਦਾ ਫਰਜ਼ ਨਿਭਾਉਣਾ ਸੀ ਨਾ, ਉਹ ਇੱਥੇ ਨਿਭਾਇਆ।
ਨਿੰਮਾ ਠੀਕ ਕਹਿ ਰਿਹਾ, ਆਪਾਂ ਨੂੰ ਮਦਦ ਕਰਨੀ ਚਾਹੀਦੀ ਆ। ਚਲੋ।
ਤੂੰ ਠੀਕ ਕੀਤਾ ਯਾਰ, ਸਾਨੂੰ ਇਸ ਪਰਿਵਾਰ ਦੇ ਨਾਲ ਖੜਨ ਦਾ ਮੌਕਾ ਮਿਲਿਆ।